ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ ਤੇ ਮਿਲਦੇ ਹਾਂ ਜੀ ਦਿਨ ਨਵੇਂ ਬਲੌਗ ਦੇ ਵਿੱਚ।
ਪਰ ਸੋਹਣੇ ਕੰਮ ਦੀ ਸਪੋਰਟ ਕਰ ਕਦੇ ਨਹੀਂ ਹੋਦੀਆਂ ਬਣਾਉਂਦਾ ਕੋਈ ਪਲੰਬਰ ਦੇਖਿਆ। ਭਰਾ ਨੇ ਬਹੁਤ ਸ਼ੌਂਕ ਨਾਲ ਦੇਖੋ ਕੰਮ ਕਰਿਆ ਯਾਰ, ਅਗਲੇ ਨੂੰ ਆਪਦਾ ਜਿਹੜਾ ਸ਼ੌਂਕ ਦਾ ਮੁੱਲ ਹੈ, ਮਿਹਨਤ ਦਾ, ਉਹਦਾ ਮਿਲਣਾ ਹੱਕ ਬਣਦਾ ਹੀ ਹੈ। ਤੇ ਯਾਰ ਚੰਗੇ ਤੇ ਸੋਹਣੇ ਕੰਮ ਦੀ ਕਦਰ ਵੀ ਕਰਿਆ ਕਰੋ ਹਰ ਵਾਰੀ, ਇਹ ਨਾ ਦੇਖਿਆ ਕਰੋ ਵੀ ਆਪਾਂ ਨੂੰ ਸਸਤਾ ਮਿਲ ਗਿਆ। ਸ਼ੇਅਰ ਕਰਿਓ, ਧੰਨਵਾਦ।
ਹੂੰ। ਕਿਉਂ ਬਣਿਆ?
ਕਰ ਦਿੰਦਾ। ਕਿੰਨਾ ਕੁ ਟਾਈਮ ਲਾਵੇਂਗਾ?
ਬੜਾ ਲੱਗਦਾ। ਹੂੰ ਬੈਠਾ ਤੇ ਇਹਦੇ ਚ ਹਿੰਮਤ ਨਹੀਂ ਹੈਗੀ ਇੰਨੀ। ਫੇਰ ਪੈ ਗਿਆ ਲਿਪਟ ਕੇ ਆ, ਫੇਰ ਪੈ ਗਿਆ। ਲਓ ਜੀ, ਮੀਂਹ ਪੈਣ ਤੋਂ ਬਾਅਦ ਵਧੀਆ ਵਧੀਆ ਮੌਸਮ ਹੋ ਗਿਆ, ਬੂਟੇ ਧੋਤੇ ਗਏ ਸਾਰੇ ਤੇ ਅੱਜ ਨਿਕਲੇ ਧੁੱਪ। ਕੱਲ ਪਿਆ ਤੀ ਮੀਂਹ।
ਲਓ ਜੀ, ਗਾਲਾਂ ਖਾ ਕੇ ਹਿੰਮਤ ਕਰੀ, ਹਿੰਮਤ ਹਿੰਮਤ ਕਰੀ ਤੇ ਨਹਾ ਕੇ ਆ ਗਿਆ। ਗਾਲਾਂ ਗੂਲਾਂ ਖਾ ਕੇ ਫਿਰ ਵੀ ਚਲੋ ਮਨ ਮੱਥੇ ਮਿਹਰ ਪੈ ਗਈ। ਕੈ ਦਿਨ ਹੋ ਗਏ ਅੱਜ ਹੈ ਜੀ? ਕੈ ਦਿਨ ਹੋ ਗਏ ਹੁਣ?
ਤੀਏ ਦਿਨ ਨਹਾਉਣਾ।
ਤੇ ਤੀਏ ਦਿਨ ਹੈ?
ਹਾਂ।
ਸਹੀ ਸਹੀ?
ਹਾਂ ਹਾਂ।
ਨਹੀਂ, ਇੱਕ ਅੱਧਾ ਭੁੱਲਦਾ ਹੋਵੇਗਾ।
ਨਾ।
ਜ਼ਰੂਰ ਭੁੱਲਦਾ ਇੱਕ ਅੱਧਾ।
ਤੇਰੇ ਵਰਗਿਆਂ ਭੁੱਲਣ।
ਅਸੀਂ ਆਏ ਤੇ ਜੀ ਹੁਣ ਡਾਕਖਾਨੇ, ਇੱਕ ਪਾਰਸਲ ਆਇਆ ਉਹ ਲੈਣ ਵਾਸਤੇ, ਤੇ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਓਪਨਿੰਗ ਕਰਕੇ ਪਾਰਸਲ ਦੀ। ਲਓ ਜੀ, ਪਾਰਸਲ ਆ ਗਿਆ ਘਰੇ, ਹੁਣ ਕਰਦੇ ਆ ਓਪਨ। ਲਓ ਜੀ, ਇਹਦੇ ਵਿੱਚ ਅਸੀਂ ਮੰਗਾਏ ਨੇ ਕੱਪੜੇ ਲੁਧਿਆਣੇ ਤੋਂ। ਕੱਪੜੇ ਥੋੜ੍ਹਿਆਂ ਦੀ ਜ਼ਰੂਰਤ ਸੀ, ਤਾਂ ਕਰਕੇ ਲੈਣ ਗਏ ਨਹੀਂ, ਅਸੀਂ ਆਨਲਾਈਨ ਮੰਗਾ ਲਏ। ਦੇਖੋ ਜੀ, ਇੱਧਰ ਹੋ ਰਹੀ ਹੈ ਜੀ ਸਰਹੰਦ ਦੀ ਤਿਆਰੀ। ਇਹ ਅੱਜ ਚੱਲੇ ਨੇ ਸਰਹੰਦ ਦੇ ਸ਼ਹੀਦੀ ਜੋੜ ਮੇਲੇ ਤੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਤੇ। ਇਹ ਸਾਡੇ ਪਿੰਡੋਂ ਹੋ ਗਏ ਜੀ ਵੀਹ ਬਾਈ ਸਾਲ ਲੰਗਰ ਲਾਉਂਦੇ ਨੇ ਉੱਥੇ, ਤੇ ਸਿਰਫ ਸਬਜ਼ੀ, ਦਾਲ, ਰੋਟੀ ਦੇ ਲੰਗਰ ਲਾਉਂਦੇ ਨੇ, ਕੋਈ ਪਕਵਾਨ ਨਹੀਂ ਬਣਾਉਂਦੇ, ਕਿਉਂਕਿ ਸ਼ਹੀਦੀ ਜੋੜ ਮੇਲੇ ਨੇ, ਤਾਂ ਕਰਕੇ ਉੱਥੇ ਚੱਲੇ। ਹੁਣ ਇਹ ਕਰਨਗੇ ਪੰਜ ਦਿਨ ਸੇਵਾ ਉੱਥੇ ਲੰਗਰਾਂ ਦੇ ਵਿੱਚ
ਲੈ ਲੈ ਯਾਰ।
ਸਰਹੰਦ ਦਾ।
ਅੱਛਾ।
ਮੈਂ ਕਿੱਥੇ ਜਾਣਾ?
ਇੰਨੀਆਂ ਤਾਂ ਕੀ ਕਰਾਂ।
ਤੇ
ਉਹ ਬੰਦੂਆ।
ਲਾ ਇਹਦੇ ਭੋਲੇ ਦੇ ਹੈ ਨਹੀਂ।
ਉਹਨਾਂ ਦਾ ਹੱਲ ਭੋਲੇ ਦਾ ਸਰ ਜਾਂਦਾ, ਉਹਦਾ ਮੁੰਡਾ ਹੈਗਾ।
ਭੋਲਾ ਤਾਂ ਹਲੇ ਖੇਤ ਨੂੰ ਗਿਆ ਹੋਇਆ ਹੈਗਾ।
ਹੂੰ।
ਸਿੱਧਾ ਜਾਣਾ।
ਇਹ ਤਾਂ ਪੱਕਾ ਹੀ ਹੈ।
ਨਾ, ਬਹੁਤ ਬਹੁਤ ਜ਼ਿਆਦਾ ਪਹਿਲਾਂ ਉਦੋਂ ਟਰੱਕ 'ਚ ਬਿਸਤਰੇ ਰਹੇ ਨੇ ਕਈ ਸਾਲ ਸਾਡੇ।
ਤੂੰ ਮੈਨੂੰ ਕਿਉਂ ਡੱਕੀ ਜਾਂਦਾ ਹੈ? ਲਾ ਕੇ ਉਹਦੀ ਮੇਰੇ ਕਨੀ ਝਾਕ।
ਉਦੋਂ ਨਹੀਂ ਤਾਂ ਤੁਸੀਂ ਜਾਂਦੇ ਨਹੀਂ ਨਾ ਤੂੰ ਨਾ ਕੁਲਵੀਰ।
ਸਾਰਿਆਂ ਤੋਂ ਪਹਿਲੇ ਸਾਲ ਗਿਆ ਸੀ ਆਪਣਾ ਬਾਪੂ।
ਡੱਲਿਆਂ ਦੇ ਸੁਣਨ ਵਾਲੀ ਗੱਲ ਆ ਹੁਣ।
ਬਿਸਤਰੇ
ਹੋ ਡੱਲਿਆਂ ਦੇ ਕੀ ਹੁੰਦੇ ਆ ਮੁੱਸਾਂ ਫਿਸਕੋ।
ਲੱਗਿਆ ਨਹੀਂ ਜਾਣ, ਉਦੋਂ ਲੈ ਕੇ ਗਿਆ ਸੀ ਇੰਨੇ ਇੱਕ ਕੰਮ ਇੱਧਰ ਬਾਪੂ ਜੀ ਉਦੋਂ ਪਹਿਲਾਂ ਉੱਥੇ ਗਏ ਨੇ, ਡੇਰੇ ਜਾਂਦੇ ਨੇ। ਉਹ ਪੰਜ ਦਿਨ ਲਾ ਕੇ ਆਉਣਾ ਕਿੱਥੇ ਰਹਿਣਾ।
ਮਨਾਉਂਦੇ ਸੀ, ਉਹ ਹੈ ਹੀ ਉਹਨਾਂ ਦਾ ਸੀ। ਮੈਂ ਸੋਚਦਾ ਸੀ ਗੱਲ
ਉਹਨਾਂ ਦੀ ਤੇ ਹੁਣ ਕਿੱਥੇ ਸਾਡਾ ਦੀ।
ਕਾਹਨੂੰ, ਮੈਂ ਹੋਰ ਗੱਲ ਸੋਚਦਾ ਸੀ ਬਾਈ। ਉਹ ਮੈਂ ਤਾਂ ਇਹ ਸੋਚਦਾ ਸੀ, ਮੈਨੂੰ ਇਹ ਲੱਗੀ ਗਿਆ ਵੀ ਇਹ ਥੋੜੇ ਨੇ, ਥੋੜੇ ਨੇ, ਵੀ ਫਿਰ ਜੇ ਕਿਤੇ ਮੰਨ।
ਮਸਲਾ ਤਾਂ ਐ ਵੀ ਤੈਨੂੰ ਕਹੀਏ ਥੋੜੇ ਬਾਹਲੇ, ਰੌਲਾ ਤਾਂ ਪੈਸਿਆਂ ਦਾ।
ਹਾਂ, ਉਹੀ ਚੱਕਰ ਸੀ।
ਫਿਰ ਹੁਣ ਐ ਕੜਾਹਾ ਹੋਰ ਕਰਦੇ ਤਿੰਨ ਹਜ਼ਾਰ ਲੱਗਦਾ, ਦਿੰਦਾ ਕੋਈ ਹੈ ਨਹੀਂ ਭਈ ਜਿਹੜਾ ਫਿਰ ਮੂਹਰੇ ਹੁਣ ਦੀਪਾ ਤੇ ਕੁਲਦੀਪ ਤੇ ਮੂਹਰੇ ਇਹ ਤਿੰਨ ਕਿੱਥੋਂ ਪਾ ਲੈਣਗੇ?
ਆਹੋ, ਮੈਨੂੰ ਕਹੀ ਗਿਆ ਵੀ ਤੂੰ ਪੈਸੇ, ਮੈਂ ਕਿਹਾ ਵੀ
ਪਤਾ ਨਹੀਂ ਉਹ ਤਾਂ ਹੀ ਕਹਿਣ ਤੇ ਵੀ ਜੇ ਤਾਂ ਫਿਰ ਭਾਈ ਪੈਸੇ ਦਿਓ ਇਹਨਾਂ ਨੂੰ।
ਆ ਵੀ ਤੂੰ ਪਾ ਦੇ।
ਲਓ ਜੀ, ਇਹਨਾਂ ਦੀ ਤਿਆਰੀ ਹੈ ਸਰਹੰਦ ਦੀ। ਇਹ ਚੱਲੇ ਹੁਣ, ਸਮਾਨ ਪੈਕ ਕਰੀ ਬੈਠੇ ਨੇ ਆਪਦਾ। ਬੋਰੀਆਂ ਦੇ ਵਿੱਚ ਬਿਸਤਰੇ ਤੇ ਬੈਗਾਂ ਦੇ ਵਿੱਚ ਕੱਪੜੇ ਪਾਉਣ ਵਾਲੇ ਵਰਤੋਂ ਦਾ ਸਮਾਨ। ਲਓ ਜੀ, ਮੈਂ ਤੇ ਗੱਗੀ ਹੁਣ ਚੱਲਿਆਂਗੇ ਕਿਸੇ ਜ਼ਰੂਰੀ ਕੰਮ। ਤੇ ਮੈਂ ਗੱਗੀ ਦੀ ਦੁਕਾਨ ਤੇ ਆ ਗਿਆ ਉਹਨੂੰ ਲੈਣ ਵਾਸਤੇ। ਗੱਗੀ ਖਾ ਰਿਹਾ ਰੋਟੀ ਤੇ ਫਿਰ ਅਸੀਂ ਚੱਲਿਆਂਗੇ ਕਿਸੇ ਜ਼ਰੂਰੀ ਕੰਮ ਤੇ। ਤੇ ਹੁਣ ਅਸੀਂ ਇੱਥੇ ਅੱਜ ਦੇ ਬਲੌਗ ਦਾ ਕਰਦੇ ਹਾਂ ਜੀ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਸਾਡੀ ਵੀਡੀਓ ਨੂੰ ਦੇਖਿਓ ਸਾਰੀ ਨੂੰ ਬਲੌਗ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਤਦ ਤੱਕ ਲਈ ਧੰਨਵਾਦ।